ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਮਰਨ ਵਾਲਿਆਂ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸ਼ਹੀਦ ਹੋਣ ਵਾਲਿਆਂ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ। ਪਾਕਿਸਤਾਨ।
ਕਸ਼ਮੀਰ ਦੇ ਵਿੱਚ ਸਾਡੇ ਬੇਦੋਸ਼ੇ ਭਰਾਵਾਂ ਨੂੰ ਨਾ ਪੁੱਛ ਕੇ ਤੂੰ ਹਿੰਦੂ ਆ, ਚੱਲ ਗੋਲੀ ਮਾਰ ਦਿੱਤੀ ਗਈ। ਨਾ ਪੁੱਛ ਪੁੱਛ ਕੇ ਧਰਮਾਂ ਦੇ, ਜੇ ਕੋਈ ਮੁਸਲਮਾਨ ਨੂੰ ਛੱਡ ਦਿੱਤਾ ਗਿਆ, ਦੂਜੇ ਕਿਸੇ ਦਾ ਉਹਨਾਂ ਲਿਹਾਜ਼ ਨਹੀਂ ਕੀਤਾ। ਕਈਆਂ ਦੀ ਉੱਥੇ ਵਿਚਾਰੀਆਂ ਜਿਹੜੀਆਂ ਹੱਥਾਂ ਵਿੱਚ ਚੂੜੇ ਸੀ, ਜਿਹੜੇ ਕਿ ਘੁੰਮਣ ਫਿਰਨ ਵਾਸਤੇ ਜੰਮੂ ਕਸ਼ਮੀਰ ਵਿੱਚ ਜਗ੍ਹਾ ਵਿੱਚ ਗਈਆਂ, ਉਹ ਉੱਥੇ ਵਹਿਣ ਪਾਉਂਦੀਆਂ ਨਜ਼ਰ ਆਈਆਂ। ਇਹ ਬਹੁਤ ਮਾੜੀ ਘਟਨਾ ਹੈ ਪਾਕਿਸਤਾਨ ਦੀ। ਸਾਡੀ ਅਪੀਲ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਅਤੇ ਸਾਡੇ ਵਿਦੇਸ਼ ਮੰਤਰੀ ਜੀ ਨੂੰ ਕਿ ਪਾਕਿਸਤਾਨ ਨੂੰ ਇਹੋ ਜਿਹਾ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਇੰਡੀਆ ਵੱਲ ਵੇਖਣ ਵੱਲ ਇਹਦੀ ਜ਼ਰੂਰਤ ਨਾ ਹੋ ਸਕੇ ਵੀ ਇਹਦੇ ਵਿੱਚ ਜੰਮੂ ਕਸ਼ਮੀਰ ਜਿਹੜਾ ਸਾਡਾ ਭਾਰਤ ਦਾ ਅੰਗ ਆ, ਭਾਰਤ ਦਾ ਅਨਿੱਖੜਵਾਂ ਅੰਗ ਆ, ਅਸੀਂ ਕਦੀ ਇਸ ਤੇ ਕਬਜ਼ਾ ਨਹੀਂ ਛੱਡ ਸਕਾਂਗੇ। ਹਾਲਾਂਕਿ ਪਾਕਿਸਤਾਨ ਉੱਤੇ ਵੀ ਇਹਦਾ ਜਿਹੜਾ ਹਿੰਦੁਸਤਾਨ ਕਬਜ਼ਾ ਕਰਕੇ ਰਹੂਗਾ ਅਤੇ ਇਸ ਚੀਜ਼ ਦਾ ਬਦਲਾ ਜਿਹੜਾ ਹੈ ਪਾਕਿਸਤਾਨ ਕੋਲ ਲਿਆ ਜਾਊਗਾ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕਾਂ ਵੱਲੋਂ ਸਾਊਥ ਤੋਂ ਆਏ ਹੋਏ ਸੈਲਾਨੀਆਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਸ਼ਹੀਦ ਕਰ ਦਿੱਤਾ, ਜਿਹੜਾ ਇਹ ਹਿੰਦੁਸਤਾਨ ਦੇ ਲੋਕਾਂ ਨੂੰ ਕਦੀ ਵੀ ਮਨਜ਼ੂਰ ਨਹੀਂ ਹੋਊ। ਸਾਡੀ ਭਾਰਤ ਸਰਕਾਰ ਤੋਂ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਆ, ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਜੋ ਬਣਦੀ ਸਜ਼ਾ ਵਾ ਉਹ ਦਿੱਤੀ ਜਾਵੇ ਤੇ ਜਿਹੜੇ ਉੱਥੋਂ ਦੇ ਲੋਕ ਸ਼ਹੀਦ ਹੋਏ ਆ ਉਹਨਾਂ ਨੂੰ ਸਰਕਾਰ ਦੀ ਤਰਫੋਂ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ ਤੇ ਪਾਕਿਸਤਾਨ ਦੇ ਉੱਤੇ ਸਖਤ ਨਕੇਲ ਪਾਈ ਜਾਵੇ ਤਾਂ ਜੋ ਉਹਦਾ ਦੁਬਾਰਾ ਇਹੋ ਜਿਹਾ ਹੌਸਲਾ ਨਾ ਪਵੇ ਕਿ ਉਹ ਹਿੰਦੁਸਤਾਨ ਵੱਲੇ ਮਾੜੀ ਨਜ਼ਰ ਨਾਲ ਤੱਕ ਵੀ ਜਾਵੇ। ਇਸ ਵਾਸਤੇ ਸਾਡੀ ਭਾਰਤ ਸਰਕਾਰ ਨੂੰ ਬੇਨਤੀ ਆ, ਇੱਥੋਂ ਦੇ ਲੋਕਾਂ ਨੂੰ ਬੇਨਤੀ ਆ ਕਿ ਇਹ ਇਸ ਚੀਜ਼ ਦਾ ਪੂਰੀ ਤਰ੍ਹਾਂ ਦਿਲੋਂ ਵਿਰੋਧ ਕਰੋ ਤਾਂ ਜੋ ਇਹੋ ਜਿਹੀ ਜਿਹੜੀ ਆ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਹਮੇਸ਼ਾ ਬਹਾਲ ਰਵੇ। ਸੋ ਸਾਰਿਆਂ ਨੇ ਨਾਅਰਿਆਂ ਦਾ ਸਾਥ ਨਾਅਰਿਆਂ ਦੇਣਾ।